ਮੰਤਰੀ ਭਗਵੰਤ ਮਾਨ ਦਾ ਕਿ ਉਹ ਆਪ ਕੋਠੀ ਦੇ ਵਿੱਚ ਆਉਂਦੇ ਪਤਾ ਨਹੀਂ ਨਹੀਂ ਆਉਂਦੇ, ਪਰ ਉਹਨਾਂ ਦੀ ਥਾਂ ਤੇ ਲੋਕਾਂ ਨੂੰ ਮਿਲਣ ਵਾਸਤੇ ਪੁਲਿਸ ਤੇ ਪੁਲਿਸ ਦੇ ਡੰਡੇ ਜ਼ਰੂਰ ਮੂਹਰੇ ਅੱਗੇ ਕਰ ਦਿੰਦੇ ਨੇ।
ਮੁੱਖ ਮੰਤਰੀ ਜੋ ਮਜ਼ਾਕ ਕੀਤਾ ਹੈ, ਦੇਖੋ ਗੱਲ ਇਸ ਤਰ੍ਹਾਂ ਕਿ ਜਿਹੇ ਜਿਹੇ ਇਹਨਾਂ ਦੇ ਕਾਗਜ਼ੀ ਨੋਟੀਫਿਕੇਸ਼ਨ ਨੇ, ਉਹੋ ਜਿਹੀਆਂ ਇਹਨਾਂ ਦੀਆਂ ਕਾਗਜ਼ੀ ਕੈਬਨਿਟ ਮੀਟਿੰਗਾਂ ਨੇ ਕਿ ਕੈਬਨਿਟ ਮੀਟਿੰਗਾਂ ਹੋ ਰਹੀਆਂ ਨੇ, ਪਰ ਉਸ ਦੇ ਵਿੱਚੋਂ ਮੁਲਾਜ਼ਮਾਂ ਲਈ ਜਾਂ ਆਮ ਲੋਕਾਂ ਲਈ ਕੁਝ ਵੀ ਨਹੀਂ ਨਿਕਲ ਰਿਹਾ। ਮੁਲਾਜ਼ਮਾਂ ਦਾ ਡੀਏ ਹੈ ਜਿਹੜਾ, ਉਹ ਬਾਰਾਂ ਪਰਸੈਂਟ ਦੇ ਕਰੀਬ ਪੈਂਡਿੰਗ ਆ, ਉਸ ਬਾਰੇ ਕੋਈ ਫੈਸਲਾ ਨਹੀਂ ਆ ਰਿਹਾ। ਤੇ ਪੁਰਾਣੀ ਪੈਨਸ਼ਨ ਸਕੀਮ ਜਿਹਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ, ਜਿਹਨੂੰ ਸਿਧਾਂਤਕ ਪ੍ਰਵਾਨਗੀ ਹੈ ਜਿਹੜੀ ਇੱਕ ਸਾਲ ਪਹਿਲਾਂ ਕੈਬਨਿਟ ਨੇ ਦਿੱਤੀ ਜਾ ਚੁੱਕੀ ਆ, ਤਾਂ ਉਸ ਲਈ ਕਿਸੇ ਕੈਬਨਿਟ ਮੀਟਿੰਗ ਦੀ ਕੋਈ ਲੋੜ ਨਹੀਂ ਹੈਗੀ। ਜ਼ਿੰਮੇਵਾਰੀ ਇਹਨਾਂ ਦੀ ਇਹ ਬਣਦੀ ਆ ਕਿ ਆ ਮੀਟਿੰਗਾਂ ਵਾਲਾ ਜਿਹੜਾ ਡਰਾਮਾ ਇਹ ਛੱਡ ਕੇ ਜੋ ਮੁਲਾਜ਼ਮਾਂ ਦੇ ਜਿੰਨੇ ਵੀ ਪੈਂਡਿੰਗ ਇਸ਼ੂ ਨੇ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦਾ ਇਸ਼ੂ ਆ, ਡੀਏ ਪੈਂਡਿੰਗ ਆ ਉਸ ਦਾ ਇਸ਼ੂ ਆ, ਜਾਂ ਨਵੇਂ ਸਕੇਲ ਥੋਪ ਦਿੱਤੇ ਗਏ ਸੀ ਉਹ ਰੱਦ ਕਰਕੇ ਪੁਰਾਣੇ ਸਕੇਲ ਬਹਾਲ ਕਰਨ ਦਾ ਇਸ਼ੂ ਆ, ਇਸ ਤੇ ਸਰਕਾਰ ਫੈਸਲਾ ਲਵੇ ਤੇ ਜਿਹੜਾ ਆਹ ਮੀਟਿੰਗਾਂ ਵਾਲਾ ਡਰਾਮਾ ਇਸ ਚੋਂ ਬਾਹਰ ਨਿਕਲਣਾ ਚਾਹੀਦਾ। ਨਹੀਂ ਫਿਰ ਅੱਜ ਅਸੀਂ ਵੀ ਫੈਸਲਾ ਕਰਕੇ ਆਏ ਆ ਕਿ ਮੁੱਖ ਮੰਤਰੀ ਜੋ ਮਜ਼ਾਕ ਕੀਤਾ ਇਸ ਨੇ ਐਨਪੀਐਸ ਮੁਲਾਜ਼ਮਾਂ ਦੇ ਨਾਲ, ਉਸ ਦਾ ਜਵਾਬ ਆ ਫਿਰ ਜਿਹੜਾ ਅਸੀਂ ਉਹ ਜਾ ਕੇ ਬੈਰੀਕੇਡਾਂ ਦੇ ਉੱਪਰ ਦਵਾਂਗੇ।
ਤੋਂ ਪਹਿਲਾਂ ਕਈ ਐਲਾਨ ਵੀ ਕੀਤੇ, ਵਾਅਦੇ ਵੀ ਕੀਤੇ, ਸਾਡੇ ਧਰਨਿਆਂ ਦੇ ਵਿੱਚ ਆ ਆ ਕੇ ਗੱਲ ਵੀ ਰੱਖੀ, ਸਾਡੇ ਡੈਪੂਟੇਸ਼ਨਾਂ ਨੂੰ ਮਿਲ ਕੇ ਵੀ ਉੱਥੇ ਐਲਾਨ ਕੀਤਾ। ਮੈਨੂੰ ਯਾਦ ਆ ਕਿ ਸਰਕਾਰ ਬਣਨ ਤੋਂ ਪਹਿਲਾਂ ਪਟਿਆਲੇ ਦੇ ਵਿੱਚ ਇੱਕ ਰੈਲੀ ਹੁੰਦੀ ਆ ਪੁਰਾਣੀ ਪੈਨਸ਼ਨ ਬਹਾਲੀ ਲਈ, ਉਸ ਵਿੱਚ ਇੱਥੋਂ ਦੇ ਵਿੱਤ ਮੰਤਰੀ ਮੰਤਰੀ ਨੇ ਜਿਹੜੇ ਦਲਜੀਤ ਚੀਮਾ, ਉਹ ਬਿਲਕੁਲ ਇਸੇ ਤਰ੍ਹਾਂ ਜਿਵੇਂ ਅਸੀਂ ਇੱਥੇ ਬੈਠੇ ਆ ਕਿ ਪੁਰਾਣੀ ਪੈਨਸ਼ਨ ਬਹਾਲ ਕਰੋ, ਐਨਪੀਐਸ ਰੱਦ ਕਰੋ, ਉਹ ਤਖਤੀ ਲੈ ਕੇ ਬੈਠੇ ਸੀ।
ਹਰਪਾਲ ਚੀਮਾ।
ਹਰਪਾਲ ਚੀਮਾ, ਯੈਸ, ਹਰਪਾਲ ਚੀਮਾ। ਤੇ ਉਸ ਤੋਂ ਬਾਅਦ ਇਸ ਸਰਕਾਰ ਬਣਨ ਤੋਂ ਬਾਅਦ ਨੋਟੀਫਿਕੇਸ਼ਨ ਜਾਰੀ ਕੀਤਾ। ਅੱਜ ਪੂਰਾ ਇੱਕ ਸਾਲ ਹੋ ਗਿਆ। ਅੱਜ ਤੋਂ ਇੱਕ ਸਾਲ ਪਹਿਲਾਂ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਜਿਹੜੇ ਪੰਜਾਬ ਦੇ ਐਨਪੀਐਸ ਮੁਲਾਜ਼ਮ ਨੇ ਉਹਨਾਂ ਦੇ ਉੱਪਰ ਅਸੀਂ ਪੁਰਾਣੀ ਪੈਨਸ਼ਨ ਆ ਜਿਹੜੀ ਉਹ ਲਾਗੂ ਕਰ ਦਿੱਤੀ ਆ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਜਿਹੜੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਨੇ ਉਹ ਬਣਾ ਦਿੱਤੇ ਜਾਣਗੇ। ਪਰ ਬਹੁਤ ਹੈਰਾਨੀ ਦੀ ਗੱਲ ਆ ਕਿ ਨਾ ਤਾਂ ਜਿਹੜੇ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ, ਐਲਾਨ ਕੀਤੇ, ਨਾ ਉਹ ਲਾਗੂ ਕੀਤੇ, ਨਾ ਜਿਹੜਾ ਇੱਕ ਨੋਟੀਫਿਕੇਸ਼ਨ ਸਰਕਾਰ ਦੀ ਇੱਕ ਬਿਲਕੁਲ ਜ਼ਿੰਮੇਵਾਰੀ ਹੁੰਦੀ ਆ ਕਿ ਆਪਣਾ ਹੀ ਨੋਟੀਫਿਕੇਸ਼ਨ ਤੁਸੀਂ ਲਾਗੂ ਕਰ ਦਿਓ, ਨਾ ਉਹ ਨੋਟੀਫਿਕੇਸ਼ਨ ਲਾਗੂ ਹੋਇਆ। ਹਾਲੇ ਵੀ ਮੁਲਾਜ਼ਮ ਨੇ ਜਿਹੜੇ ਉਹ ਐਨਪੀਐਸ ਦੇ ਵਿੱਚ ਰਿਟਾਇਰ ਹੋ ਰਹੇ ਨੇ, ਸੀਪੀਐਫ ਦੇ ਅਧੀਨ ਰਿਟਾਇਰ ਹੋ ਰਹੇ ਨੇ, ਜਿਨ੍ਹਾਂ ਦੀ ਪੈਨਸ਼ਨ ਆ ਜਿਹੜੀ ਉਹ ਚਾਰ ਚਾਰ ਹਜ਼ਾਰ ਰੁਪਈਆ। ਹਾਲੇ ਵੀ ਜਿਹੜੀ ਨਵੀਆਂ ਭਰਤੀਆਂ ਜਿੰਨੀਆਂ ਹੋ ਰਹੀਆਂ ਨੇ ਉਹ ਪੁਰਾਣੀ ਪੈਨਸ਼ਨ ਦੀ ਥਾਂ ਤੇ ਨਵੀਂ ਪੈਨਸ਼ਨ ਦੇ ਅਧੀਨ ਹੋ ਰਹੀਆਂ ਨੇ। ਹਾਲੇ ਵੀ ਸਾਡੀ ਜੀਪੀਐਫ ਕਟੌਤੀ ਆ ਜਿਹੜੀ ਉਹ ਸ਼ੁਰੂ ਨਹੀਂ ਹੋਈ। ਜੀਪੀਐਫ ਕਟੌਤੀ ਤਾਂ ਨਹੀਂ ਸ਼ੁਰੂ ਹੋਈ, ਪਰ ਐਨਪੀਐਸ ਮੁਲਾਜ਼ਮਾਂ ਦੀ ਪੁਲਿਸ ਤੋਂ ਜਿਹੜੀ ਕਟੌਤੀ ਆ, ਕੁੱਟ ਕੁੱਟ ਆ ਜਿਹੜੀ, ਉਹ ਤੁਹਾਡੇ ਸਾਹਮਣੇ ਆ।
ਜਿਵੇਂ ਤੁਸੀਂ ਕੁੱਟ ਦੀ ਗੱਲ ਕੀਤੀ ਆ, ਪੰਜਾਬ ਦੇ ਵਿੱਚ ਆਏ ਦਿਨ ਜਿਹੜਾ ਕ੍ਰਾਈਮ ਵੱਧ ਰਿਹਾ, ਦੂਜੇ ਪਾਸੇ ਸੀਐਮ ਦੀ ਕੋਠੀ ਦੇ ਅੱਗੇ ਸੈਂਕੜੇ ਪੁਲਿਸ ਮੁਲਾਜ਼ਮ ਲੱਗੇ ਨੇ, ਕਿਵੇਂ ਸਮਝਦੇ ਹੋ?
ਦੇਖੋ, ਇਹ ਬਿਲਕੁਲ ਅਸੀਂ ਕਹਾਂਗੇ ਕਿ ਜਿਵੇਂ ਪਟਿਆਲੇ ਦੇ ਵਿੱਚ ਕੈਪਟਨ ਅਮਰਿੰਦਰ ਹੋਰਾਂ ਦੀ ਕੋਠੀ ਦੇ ਅੱਗੇ ਹੁੰਦਾ ਸੀ ਇਸ ਤਰੀਕੇ ਦਾ ਨਜ਼ਾਰਾ ਕਿ ਪੁਲਿਸ ਹੁੰਦੀ ਸੀ, ਲੋਕ ਹੁੰਦੇ ਸੀ, ਲੋਕਾਂ ਦੇ ਉੱਪਰ ਡੰਡੇ ਹੁੰਦੇ ਸੀ, ਲਾਠੀਆਂ ਹੁੰਦੀਆਂ ਸੀ, ਪਰ ਮਹਿਲ ਦੇ ਵਿੱਚ ਕੈਪਟਨ ਨਹੀਂ ਹੁੰਦਾ ਸੀ। ਇਹੀ ਹਾਲ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ ਉਹ ਆਪ ਕੋਠੀ ਦੇ ਵਿੱਚ ਆਉਂਦੇ ਪਤਾ ਨਹੀਂ ਨਹੀਂ ਆਉਂਦੇ, ਪਰ ਉਹਨਾਂ ਦੀ ਥਾਂ ਤੇ ਲੋਕਾਂ ਨੂੰ ਮਿਲਣ ਵਾਸਤੇ ਪੁਲਿਸ ਤੇ ਪੁਲਿਸ ਦੇ ਡੰਡੇ ਜ਼ਰੂਰ ਮੂਹਰੇ ਅੱਗੇ ਕਰ ਦਿੰਦੇ ਨੇ।
ਓਕੇ।